ਉਹ harinder, ਤੂੰ ਆ ਕਾਹਦੀ ਪਰਚੀ ਜੀ ਲਈ ਫਿਰਦਾ ਯਾਰ?
ਇਹ ਪਰਚੀ ਯਾਰ ਹਰੀ ਜਾਨ ਤੋਂ ਪਿਆਰੀ ਆ।
ਕਿਉਂ, ਕਿਵੇਂ?
ਇਹ ਪਰਲ ਕੰਪਨੀ ਨਹੀਂ ਸੁਣਿਆ ਤੂੰ?
ਹਾਂ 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 ਹਾਂ।
ਇਹ ਉਹਦੀ ਪਰਚੀ ਆ, ਕੋਲੇ ਕਰਕੇ ਦਿਖਾ ਦੇ। ਇਹ
ਅੱਛਾ, ਪਰਲ ਕੰਪਨੀ ਦੀ ਪਰਚੀ ਆ। ਓਏ ਉਹ ਤਾਂ ਕਹਿੰਦੇ ਮਰ ਮਰ ਗਿਆ ਯਾਰ nirmal singh bhango।
nirmal singh bhango।
ਹੁਣ ਤਾਂ ਤੁਹਾਨੂੰ ਖੁਸ਼ੀ ਮਨਾਉਣੀ ਚਾਹੀਦੀ ਆ, ਤੁਹਾਡੇ ਪੈਸੇ ਮਿਲ ਜਾਣਗੇ ਯਾਰ ਹੁਣ ਤਾਂ।
ਉਹ ਸਿਆਣੇ ਨੇ ਕਿਹਾ ਵੀ ਦੁਸ਼ਮਣ ਮਰੇ ਨਾ ਖੁਸ਼ੀ ਮਨਾਈਏ, ਸੱਜਣਾ ਇੱਕ ਦਿਨ ਤੁਰ ਜਾਣਾ।
ਅੱਛਾ। ਹਾਂ
ਆਪਾਂ ਨੂੰ ਉਹਦੇ ਜਿਉਂਦੇ ਦਾ ਨਹੀਂ ਸੀ ਕੁਛ, ਆਪਾਂ ਨੂੰ ਉਹਦੇ ਮਰੇ ਦਾ ਉਹ ਨਹੀਂ ਹੈਗਾ, ਖੁਸ਼ੀ ਨਹੀਂ ਹੈਗੀ ਵੀ ਆਪਾਂ ਨੂੰ।
ਹਾਂ। ਅੱਛਾ ਅੱਛਾ।
ਇਹ ਆਏਂ ਆ ਹਰੀ ਵੀ ਆਪਾਂ ਨੂੰ ਖੁਸ਼ੀ ਨਹੀਂ ਮਨਾਉਣੀ ਚਾਹੀਦੀ।
ਹੂੰ।
ਉਹਨੇ ਜਿਹੜੀ ਗਰੀਬ ਲੋਕਾਂ ਨਾਲ, ਆਪਣੇ ਦਰਮਾਨੇ ਲੋਕਾਂ ਨਾਲ, ਵੱਧ ਤਾਂ ਗਰੀਬ ਰਗੜੇ ਗਏ, ਹਨਾ।
ਠੀਕ ਹੈ। ਹਾਂ, ਬਾਹਲੇ ਗਰੀਬ ਰਗੜੇ ਗਏ ਯਾਰ। ਹਾਂ।
ਤੇ ਮੇਰਾ ਵੀ ਪੈਸੇ ਲੱਗੇ ਹੋਏ ਸੀ, ਤਾਂ ਹੀ ਤੈਨੂੰ ਮੈਂ ਕਿਹਾ ਵੀ ਇਹ ਪੁੱਤਾਂ ਵਾਂਗੂ ਪਰਚੀ ਸਾਂਭ ਕੇ ਰੱਖੀ।
ਨਾ ਤੇਰੀਆਂ ਕਿਸ਼ਤਾਂ ਸਾਰੀਆਂ ਪੂਰੀਆਂ ਹੋ ਗਈਆਂ ਸੀ?
ਸਾਰੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ ਸੀ।
ਅੱਛਾ।
ਹਾਂ, ਤੇ ਬਾਈ ਚੱਲ ਆਪਣਾ ਤਾਂ ਪੰਤਾਲੀ ਕੁ ਹਜ਼ਾਰ ਰੁਪਈਆ ਸੀ, ਚਾਰ ਕੁ ਸਾਲਾਂ 'ਚ ਇਹ ਦੁੱਗਣੇ ਕਰਦਾ ਸੀ।
ਹਾਂ।
ਆਹ ਦਿਖਾ ਦੇ ਪਰਚੀ ਵੀ, ਦੇਖ ਲੈ ਹੁਣ ਟੁ- ਪਾੜੀ ਜਾਂਦੀ ਆ। ਛਿਹੱਤਰ ਹਜ਼ਾਰ ਅੱਠ ਸੌ ਸੱਤਰ ਰੁਪਈਏ ਮਿਲਣੇ ਸੀ ਆਪਾਂ ਨੂੰ।
ਉਹ ਬਾਈ, ਤੇਰੇ ਦਾ ਪੰਤਾਲੀ ਹਜ਼ਾਰ ਸੀ, ਸਾਡੇ ਗਵਾਂਢੀਆਂ ਦਾ ਮਾਂ ਪੁੱਤਾਂ ਦਾ ਸੱਤ ਲੱਖ ਰੁਪਈਆ ਗਾ।
ਹਾਂ, ਉਹ
ਉਹਨਾਂ ਨੂੰ ਹੁਣ ਹੋਰੋਂ ਹੋਇਆ ਪਿਆ harinder, ਕਹਿੰਦੇ ਉਹ ਮਰ ਗਿਆ, ਪੈਸੇ ਮਿਲਣੇ ਨਹੀਂ।
ਹਾਂ ਹਾਂ,
ਉਹ ਮਖਿਆ ਤੁਹਾਨੂੰ ਖੁਸ਼ੀ ਮਨਾਉਣੀ ਚਾਹੀਦੀ ਆ, ਪੈਸੇ ਤੁਹਾਡੇ ਮਿਲ ਜਾਣਗੇ।
ਆਹ ਦੇ, ਆਹ ਡੇਟ ਵੀ ਦਿਖਾ ਦੇ।
ਹਾਂ
ਇਹ ਕੋਈ ਆਪਾਂ ਆਪਦੇ ਕੋਲੋਂ ਨਹੀਂ ਲਾਈ, ਤਰੀਕ ਦੇਖ ਲੈਣ, ਦੋ ਹਜ਼ਾਰ ਤੇਰਾਂ ਦੀ ਆ।
ਹਾਂ।
ਇਹ ਬਰਨਾਲੇ ਇਹਨਾਂ ਦਾ ਆਫਿਸ ਹੁੰਦਾ ਸੀ। ਜਮਾ ਜਦੋਂ ਇਹ ਭੱਜਣ ਦੇ ਕੰਗਾਰ ਤੇ ਸੀ, ਉਦੋਂ ਮੈਂ ਦੋ ਹਜ਼ਾਰ ਤੇਰਾਂ 'ਚ ਮੇਰੀ ਵੀ ਉਮਰ ਛੋਟੀ ਸੀ, ਤੇ ਅੱਜ ਤੋਂ ਦਸ ਸਾਲ ਪਹਿਲਾਂ ਲਾ ਲਾ, ਹੁਣ ਮੈਂ ਤੀਹ ਦਾ, ਉਦੋਂ ਵੀਹ ਦਾ ਸੀ।
ਠੀਕ ਹੈ। ਹਾਂ ਹਾਂ।
ਖੁਸ਼ੀ ਸੀ ਵੀ ਹਨਾ ਪੈਸੇ ਮਿਲਣਗੇ, ਵੀ ਡਬਲ ਮਿਲਣਗੇ, ਹਨਾ।
ਵੀ ਪੈਸੇ ਮਿਲਣਗੇ, ਉਹ ਵੀ ਦੁੱਗਣੇ ਡਬਲ ਮਿਲਣਗੇ। ਹਾਂ।
ਵੀ ਬਿਆਲੀ ਹਜ਼ਾਰ ਲਾਇਆ, ਬਹੱਤਰ ਹਜ਼ਾਰ ਮਿਲੂਗਾ।
ਬਹੱਤਰ। ਹੁਣ ਫਿਰ harinder ਤੈਨੂੰ ਕਿਵੇਂ ਲੱਗਦਾ ਵੀ ਉਹ ਤਾਂ ਮਰ ਗਿਆ, ਵੀ ਤੈਨੂੰ ਹੁਣ ਪੈਸੇ ਮਿਲਣਗੇ?
ਬਾਈ ਪੈਸੇ ਤੈਨੂੰ ਮੈਂ, ਚੱਲ ਪੈਸੇ ਤਾਂ ਬਾਅਦ ਦੀ ਗੱਲ ਆ, ਪਹਿਲਾਂ ਆਪਾਂ ਜਾਣਕਾਰੀ ਦੇ ਦਈਏ ਵੀ nirmal singh bhango ਹੈ ਕੌਣ ਸੀ, ਵੀ ਉਹਨੇ ਕਰਪਟ ਕਿੰਨੇ ਪੈਸਿਆਂ ਦਾ ਕੀਤਾ।
ਹਾਂ ਹਾਂ ਹਾਂ, ਦੱਸ ਮਾੜਾ ਜਿਹਾ ਇਹ।
ਉਹ nirmal singh bhango ਅ, ਚਮਕੌਰ ਸਾਹਿਬ ਦਾ ਲਾਗੇ ਦੇ ਪਿੰਡ ਦਾ ਰਹਿਣ ਵਾਲਾ ਸੀ।
ਹਾਂ।
ਜਿਹੜਾ ਉਹਨੇ ਫਰਾਡ ਕੀਤਾ ਆਪਣੇ ਇੰਡੀਆ 'ਚ ਲਾਲਾ ਸਭ ਤੋਂ, ਜੇ ਪੰਜਾਬ ਦੀ ਗੱਲ ਕਰੀਏ ਯਾਰ, ਇੰਡੀਆ ਲੈਵਲ ਤੇ ਵੀ ਉਹਦਾ ਨਾਂ ਆਉਂਦਾ ਵੀ ਇਹ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਘਪਲਾ ਕੀਤਾ ਸੀ।
ਹੂੰ। ਨਾ ਕਿ ਆਹਾ ਬਾਗਰੂ ਬਾਗਰੂ, ਪੰਜਾਹ ਹਜ਼ਾਰ ਕਰੋੜ ਰੁਪਈਏ ਦਾ ਘਾਪਲਾ।
ਹਾਂ, ਘਪਲਾ।
ਓਏ ਉਹਨੇ ਪਤੰਦਰਾ ਇੰਨੇ ਰੁਪਈਏ ਰੱਖੇ ਕਿੱਥੇ ਹੋਣਗੇ ਯਾਰ?
ਉਹ ਤੈਨੂੰ ਮੈਂ ਦੱਸਦਾ ਉਹ ਫਰਾਡ ਕਰਨ ਕਿਵੇਂ ਲੱਗਿਆ।
ਹਾਂ ਹਾਂ।
ਜਦੋਂ ਅ, ਸਨ ਉੱਨੀ ਸੌ ਅੱਸੀ ਪਚਾਸੀ ਚ ਇੱਧਰ ਕੰਮਕਾਰ ਨਹੀਂ ਹੁੰਦਾ ਸੀ, ਕਈ ਆਪਣੇ ਜ਼ਿਮੀਂਦਾਰ ਭਰਾ ਹਨਾ ਅ, ਕਲਕੱਤੇ ਕਿੰਨੀ ਬਿਜ਼ਨਸ ਸ਼ੁਰੂ ਕਰਨ ਵਗ ਜਾਂਦੇ ਜਾਂਦੇ ਸੀ ਨਾ, ਕਹੇ ਵਿੱਚ ਲੋਕ ਕਲਕੱਤੇ ਵਾਲੇ ਵੱਜਦੇ ਵੀ ਸੀ।
ਹੂੰ। ਹਾਂ ਹਾਂ, ਜਾਂਦੇ ਸੀ।
ਉਹ ਕਲਕੱਤੇ ਵਗ ਗਿਆ, ਜਾ ਕੇ ਉਹ ਇਹੀ ਜਿਹੀ ਕੰਪਨੀ 'ਚ ਫਸ ਗਿਆ, ਉਹਦੇ ਨਾਲ ਫਰਾਡ ਹੋ ਗਿਆ।
ਹਾਂ। ਅੱਛਾ
ਉਹ ਵਾਪਸ ਆ ਗਿਆ, ਫਿਰ ਉਹ ਰੋਪੜ ਦੀ ਕੰਪਨੀ ਸੀ, ਉਹਦੇ ਨਾਲ ਲੱਗ ਗਿਆ, ਉੱਥੇ ਉਹਦੇ ਨਾਲ ਫੇਰ ਫਰਾਡ ਹੋ ਗਿਆ।
ਅੱਛਾ।
ਉਹ ਬੰਦੇ ਨਾਲ ਦੋ ਵਾਰੀ ਫਰਾਡ ਹੋ ਗਿਆ।
ਠੀਕ ਹੈ।
ਜਦੋਂ ਬੰਦੇ ਨਾਲ ਫਰਾਡ ਹੋਈ ਜਾਵੇ ਹੋਈ ਜਾਵੇ, ਹਾਂ, ਜਦੋਂ ਫਰਾਡ ਹੋਈ ਜਾਵੇ ਹੋਈ ਜਾਵੇ, ਉਹ ਕਹਿੰਦਾ ਯਾਰ ਵੀ ਮੈਂ ਨਾ ਫਿਰ ਵੱਡਾ ਫਰਾਡ ਬਣ ਜਾ।
nirmal singh bhango ਨਾਲ। ਠੀਕ ਹੈ। ਹਾਂ।
ਵੀ ਉਹਨੇ ਆ ਕੇ ਨਾਲੇ ਤਾਂ ਇਹ ਕੰਪਨੀ ਦੀ ਮਤਲਬ ਕਿ ਨੀਂਹ ਪੱਥਰ ਜਿਹਾ ਰੱਖ ਲਿਆ। ਜਿਹੜਾ ਇਹਦਾ ਨੀਂਹ ਪੱਥਰ ਸੀ ਉੱਨੀ ਸੌ ਛਿਆਨਵੇਂ 'ਚ ਰੱਖਿਆ ਸੀ।
ਠੀਕ ਹੈ, ਠੀਕ ਹੈ,
ਉੱਨੀ ਸੌ ਛਿਆਨਵੇਂ 'ਚ ਇਹ ਪਰਲ ਕੰਪਨੀ ਰਜਿਸਟਰਡ ਹੋ ਗਈ ਸੀ, ਸਰਕਾਰ ਨੇ ਰਜਿਸਟਰਡ ਕਰਤੀ ਸੀ।
ਠੀਕ ਹੈ।
ਇਹਦੀ ਮਸ਼ਹੂਰੀ ਪਤਾ ਕੌਣ ਕਰਦਾ ਹੁੰਦਾ ਸੀ?
ਹਾਂ,
ਨਾਲੇ ਤਾਂ ਸਾਰੀਆਂ ਸਰਕਾਰਾਂ ਕਰਦੀਆਂ ਸੀ, ਕਿਉਂਕਿ ਸਰਕਾਰਾਂ ਨੂੰ ਮੋਟਾ ਪੈਸਾ ਜਾਂਦਾ ਸੀ।
ਅੱਛਾ, ਐਡਾ ਵੱਡਾ ਕੰਮ ਸੀ।
ਹਾਂ, ਹੋਰ ਦੀ ਹੋਰ ਅਕਸ਼ੇ ਕੁਮਾਰ ਐਕਟਰ ਨਹੀਂ, ਉਹ ਵੀ ਇਹਦੀ ਮਸ਼ਹੂਰੀ ਪਰਲ ਕੰਪਨੀ ਦੀ ਕਰਦਾ ਰਿਹਾ।
ਹਾਂ ਹਾਂ, ਅੱਛਾ,
ਹਾਂ, ਨਾਲੇ ਤਾਂ ਇਹਨੇ ਦੋਜੀ ਦਾ ਕੰਮ ਰੱਖਿਆ ਨਾਲ, ਦੋਜੀ ਸੀ ਇਹ ਤੇ।
ਹਾਂ, ਦੋਜੀ ਪੁਣੇ ਦਾ ਕੰਮ ਨਾਲ ਜਾਰੀ ਰੱਖਿਆ।
ਹਾਂ, ਤੇ ਨਾਲੇ ਇਹਨੇ ਇੱਧਰਲੇ ਪਾਸੇ ਬੈੱਡ ਵੱਢ ਲਿਆ।
ਹਾਂ, ਮਾਂਜਾ ਇਧਰੋਂ ਮਾਰਨ ਲੱਗ ਗਿਆ, ਉਧਰੋਂ ਦੁੱਧ ਦਾ ਕੰਮ ਨਾਲ ਜਾਰੀ ਰੱਖਿਆ।
ਹਾਂ, ਤੇ ਇਹਨੇ ਲਾਲਚ ਲੋਕਾਂ ਨੂੰ ਕੀ ਦਿੱਤਾ ਵੀ ਚਾਰ ਸਾਲਾਂ 'ਚ ਦੁੱਗਣੇ, ਛੇ ਸਾਲਾਂ 'ਚ ਡੇਢ ਢਾਈ ਗੁਣਾ ਤੇ ਦਸ ਦਸ ਸਾਲਾਂ 'ਚ ਚਾਰ ਗੁਣਾ ਪੈਸੇ।
ਹਾਂ, ਹੂੰ, ਇੱਥੇ
ਉੱਨੀ ਸੌ ਛਿਆਨਵੇਂ ਦੀ ਚੱਲੀ ਵੀ ਦੋ ਹਜ਼ਾਰ ਤੇਰਾਂ ਚੌਦਾਂ 'ਚ ਭੱਜਦੀ ਆ।
ਬੱਲੇ ਬੱਲੇ ਬੱਲੇ, ਠੀਕ ਹੈ।
ਦੋ ਹਜ਼ਾਰ ਪੰਜ ਛੇ ਤੱਕ ਤਾਂ ਲੋਕ ਮਾਲੋ ਮਾਲ ਕਰਤੇ ਯਾਰ।
ਹਾਂ
ਜਿਨ੍ਹਾਂ ਦੇ ਪੈਸੇ ਦੁੱਗਣੇ ਸੀ, ਇੱਕ ਗੁਣਾ ਲਾਏ ਸੀ, ਉਹਨਾਂ ਨੂੰ ਦੁੱਗਣੇ ਮਿਲ ਗਏ। ਲੋਕਾਂ ਨੇ ਲਾਲਚ ਵੱਧਦਾ ਗਿਆ।
Harinder, ਤੇਰੀ ਗੱਲ 'ਚ ਗੱਲ ਆ, ਜਿਹਨੇ ਪੈਸੇ ਵਿੱਚ ਲੋਕਾਂ ਨੂੰ ਪੈਸੇ ਵਾਪਸ ਵੀ ਕਰੇ ਇਹਨੇ ਨੇ ਡਬਲ।
ਹੂੰ ਬਾਈ, ਉੱਨੀ ਸੌ ਛਿਆਨਵੇਂ ਦੀ ਚੱਲ ਕੇ ਦੋ ਹਜ਼ਾਰ ਤੇਰਾਂ ਚੌਦਾਂ 'ਚ ਭੱਜਦੀ ਆ, ਸਤਾਰਾਂ ਸਾਲ ਲਾਲਚ ਦੇਈ ਗਿਆ ਬਾਈ।
ਅੱਛਾ, ਉਹਨਾਂ ਚਿਰ ਦੇਈ ਗਿਆ ਲੋਕਾਂ ਨੂੰ ਲਾਲਚ।
ਲੋਕ ਕੀ ਸੀ, ਜਿਵੇਂ ਹੁਣ ਆਪਾਂ ਫਸ ਗਏ, ਜਿਵੇਂ ਤੈਨੂੰ ਮੈਂ ਦਸ ਰੁਪਈਏ ਦੇ ਅੱਜ ਵੀਹ ਬਣਾ ਕੇ ਦੇ ਦਾਂ, ਤੈਨੂੰ ਲਾਲਚ ਪਊ ਮੈਂ ਵੀਹ ਲਾ ਕੇ ਚਾਲੀ ਬਣਾਵਾਂ, ਚਾਲੀ ਬਣਾ ਕੇ ਮੈਂ ਅੱਸੀ ਬਣਾਵਾਂ, ਅੱਸੀ ਲਾ ਕੇ ਮੈਂ ਇੱਕ ਸੌ ਸੱਠ ਬਣਾਵਾਂ।
ਹਾਂ ਹਾਂ, ਲੈ ਉਹ ਤਾਂ ਲਾਲਚ ਤਾਂ ਹੋਣਾ ਹੀ ਆ। ਹਾਂ ਹਾਂ ਹਾਂ
ਹੈਂ, ਐਂ ਲਾਲਚ। ਇਹਦਾ ਲਾਲਚ ਹੋਰ ਵੀ ਸ਼ਹਿਰੀ ਇਹ ਨਾ, ਜਿਵੇਂ ਕੋਈ ਜ਼ਮੀਨ ਲੈ ਲਈ, ਇਹਦਾ ਜਿਵੇਂ ਇਹ ਸਰਕਾਰ ਰਾਹੀਂ ਰਜਿਸਟਰਡ ਹੁੰਦਾ, ਐਂ ਆਪਾਂ ਹੁਣ ਇਹ ਕੰਪਨੀਆਂ ਚਲਾ ਨਹੀਂ ਸਕਦੇ ਸੀ ਉਦੋਂ ਵੀ, ਮਤਲਬ ਕਿ ਉਦੋਂ ਲੋਕਾਂ ਦਾ ਜਿਹੜਾ ਭਰੋਸਾ ਸੀ, ਯਕੀਨ ਸੀ, ਬੜਾ ਜਿੱਤਣਾ ਔਖਾ ਸੀ।
ਹਾਂ, ਹੂੰ, ਹਾਂ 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 ਹਾਂ, ਹੂੰ, ਹਾਂ
ਕੀ ਸੀ, ਇਹਨੇ ਕੀ ਕੀਤਾ, ਐ ਪਲਾਟ ਕਲੋਨੀ ਕਲੋਨੀਆਂ ਕੱਟਤੀਆਂ, ਦੇਖੀਆਂ ਹੋਣਗੀਆਂ ਤੂੰ ਪਰਲ ਵਾਲੇ ਦੀਆਂ।
ਹਾਂ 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 ਹਾਂ,
ਉਹਦੇ ਵਿੱਚ ਵੀ ਐਂ ਬਿਲਡਿੰਗਾਂ ਬਣਾਵਾਂਗੇ, ਸਕੂਲ ਬਣਾਵਾਂਗੇ, ਵੀ ਇੱਥੇ ਲੋਕ ਰਿਹਾ ਕਰਨਗੇ, ਵੀ ਜਿਹੜੇ ਪੈਸੇ ਤੁਸੀਂ ਲਾਓਗੇ ਵੀ ਤੁਹਾਨੂੰ ਜ਼ਮੀਨ ਖਰੀਦੀ ਜਾਊ।
ਜਾਣੀ ਯਾਰ ਤੂੰ ਮੰਨ ਕੇ ਚੱਲ ਵੀ ਜਮਾ ਲੋਕਾਂ ਦੇ ਢਿੱਡ 'ਚ ਵੜ ਗਿਆ ਬੰਦਾ, ਜਮਾ ਜਿੱਤ ਲਏ ਲੋਕ।
ਢਿੱਡ 'ਚ ਵੜ ਗਿਆ। ਹੁਣ ਤੂੰ ਹੁਣ ਤੂੰ ਦੇਖ ਲੈ, ਜਿੰਨੀਆਂ ਇਹਦੀਆਂ ਕਲੋਨੀਆਂ ਨੇ ਸਾਰੀਆਂ ਖੰਡਰ ਬਣੀਆਂ ਪਈਆਂ ਨੇ।
ਹਾਂ ਹਾਂ, ਖੰਡਰ ਬਣੀਆਂ ਪਈਆਂ ਨੇ। ਹਾਂ
ਤੇ ਮਤਲਬ ਕਿ ਯਾਰ ਇਹ ਲੋਕਾਂ ਨੂੰ ਐਂ ਭਰਾਉਂਦਾ ਗਿਆ, ਭਰਾਉਂਦਾ ਗਿਆ, ਭਰਾਉਂਦਾ ਗਿਆ।
ਹਾਂ, ਲਾਲਚ ਦਿੰਦਾ ਗਿਆ।
ਹਾਂ
ਜਿਵੇਂ ਤੂੰ Harinder, ਤੇਰੀ ਗੱਲ 'ਚ ਗੱਲ ਹੈ, ਇੱਕ ਮਿੰਟ, ਵੀ ਜਿਵੇਂ ਮੰਨ ਕੇ ਚੱਲ ਵੀ ਦਸ ਬੰਦਿਆਂ ਤੋਂ ਪੈਸੇ ਭਰਾ ਲਏ, ਪੰਜ ਕਿਤੇ ਵਾਪਸ ਕਰਤੇ, ਉਹ ਪੰਜ ਨੇ ਗਾਹਾਂ ਰੌਲਾ ਪਾਤਾ, ਉਹਦੀ ਫੇਰ ਆ ਗਏ।
ਹਾਂ, ਉਹ ਪੰਜ ਵੀ ਉਹਦੀ ਫੇਰ ਆ ਗਏ, ਉਹਦੀ ਫੇਰ ਆ ਗਏ, ਆਉਣਾ ਸੀ।
ਹਾਂ ਹਾਂ
ਤੈਨੂੰ ਹੁਣ ਮੈਂ ਉਦਾਹਰਨ ਦੇਤੀ, ਮੈਨੂੰ ਸੌ ਦਾ ਦੋ ਸੌ ਮਿਲ ਗਿਆ, ਮੈਂ ਕਹਿਣਾ ਦੋ ਸੌ ਦਾ ਚਾਰ ਸੌ ਬਣਾਉ, ਕਿਉਂਕਿ ਉੱਨੀ ਸੌ ਛਿਆਨਵੇਂ ਦੀ ਲਗਾਤਾਰ ਚੱਲੀ ਜਾਂਦੀ ਸੀ।
ਹਾਂ ਹਾਂ ਹਾਂ, ਲਾਲਚ ਬੁਰੀ ਬਲਾ। ਉਹ ਤਾਂ ਫਿਰ ਬਾਈ ਹੁਣ ਆਪਾਂ ਨੂੰ ਲਾਲਚ ਹੋਈ ਜਾਂਦਾ, ਪੈਸੇ ਦਾ ਲਾਲਚ ਕਿਹਨੂੰ ਨਹੀਂ।
ਹਾਂ ਹਾਂ, ਹੁਣ ਤੂੰ ਐਂਡ ਦੇਖ ਲਾ ਉਹ ਬੰਦੇ ਦਾ ਕਿਹੋ ਜਿਹਾ ਹੋਇਆ।
ਹਾਂ, ਕਿਹੋ ਜਿਹਾ ਐਂਡ ਹੋਇਆ ਦੇਖ ਲੈ।
ਪਹਿਲਾਂ ਤਾਂ ਉਹਨੇ ਜਿਹੜੀ ਰਹਿੰਦੀ ਜ਼ਿੰਦਗੀ ਸੀ ਜੇਲ੍ਹ ਚ ਲੰਘਾਤੀ।
ਹਾਂ, ਅੱਛਾ, ਜੇਲ੍ਹ ਵੀ ਹੋ ਗਈ ਸੀ ਉਹਨੂੰ।
ਹੋਰ ਹੁਣ ਜੇਲ੍ਹ ਹੋ ਗਈ, ਫੜਿਆ ਗਿਆ ਹੈ, ਅਮਰੀਕਾ ਮੂਰਕਾ ਭੱਜ ਗਿਆ ਸੀ, ਮੈਨੂੰ ਕੰਟਰੀ ਦਾ ਉਮਰ ਕੈਦ।
ਅੱਛਾ, ਇਸੇ ਕੰਮ ਦੇ ਵਿੱਚ ਹੀ ਜੇਲ੍ਹ ਹੋ ਗਈ ਸੀ। ਅੱਛਾ, ਨਾ ਜੇਲ੍ਹ ਫਿਰ ਇਹਨੂੰ ਕਾਹ ਸਾਲਾਂ ਦੀ ਹੋਈ? ਅੱਛਾ,
ਹਾਂ, ਹੁਣ ਜੇਲ੍ਹ 'ਚ ਦੇਖ ਹੁਣ ਜਿਵੇਂ ਚੱਲ ਯਾਰ ਆਪਾਂ ਦਰਮਾਨੇ ਬੰਦੇ ਆ, ਆਪਾਂ ਵੀ ਬਦ ਅਸੀਸਾਂ ਦਿੱਤੀਆਂ ਵੀ ਸਾਡੇ ਪੈਸੇ ਲੈ ਕੇ ਭੱਜ ਗਿਆ।
ਹਾਂ ਨਹੀਂ ਬਾਈ,
ਜਿੰਨਾ ਗਰੀਬਾਂ ਦੇ ਜਿਹੜੇ ਗਰੀਬ ਦੋ ਦੋ ਸੌ ਰੁਪਈਆ ਦਿਹਾੜੀ ਕਰਕੇ ਉਹਨਾਂ ਟਾਈਮ 'ਚ ਕਮਾਉਂਦੇ ਸੀ, ਉਹਨਾਂ ਨੇ ਪੈਸੇ ਲਾਏ, ਉਹਨਾਂ ਦੀਆਂ ਬਦ ਅਸੀਸਾਂ ਲੱਗਣੀਆਂ ਸੀ।
ਹਾਂ ਹਾਂ ਬਦ ਸੀਸਾਂ ਲੱਗਣੀਆਂ ਨੇ ਬਾਈ। ਹਾਂ ਮੰਨ ਕੇ ਚੱਲ ਵੀ ਗਲ ਗਲ ਮਰਿਆ ਹੈ।
ਹੁਣ ਇਹੀ ਜੀ ਮੌਤ ਮਰਿਆ ਉਹ। ਹਾਂ, ਤੇ ਹੁਣ ਦੇਖ ਲੈ ਇਹੋ ਜਿਹੇ ਪੈਸੇ ਦਾ ਕੀ ਕਰਨਾ ਯਾਰ।
ਆਏ ਹਾਏ ਹਾਏ, ਕੀ ਕਰਨਾ ਇਹ ਜੇ ਪੈਸੇ ਦਾ, ਕਿਹਦੀ ਖਾਤਰ ਇਕੱਠਾ ਕਰਿਆ ਉਹਨੇ?
ਹਾਂ, ਕਿਹਦੀ ਖਾਤਰ?
ਕੁਛ ਤਾਂ ਜ਼ਿੰਦਗੀ ਦੇ ਜੇਲ੍ਹ ਚ ਲੰਘਾਤੀ ਜਿਵੇਂ ਤੂੰ ਕਹਿਣਾ, ਕੁਛ ਹੁਣ ਮਰ ਗਿਆ, ਉਹਨੇ ਦੇਖਣਾ ਕੁਛ।
ਹਾਂ, ਮਰ ਗਿਆ। ਕੋਈ ਕੀ ਇਹ ਪੈਸੇ ਦਾ ਕੀ ਸੀ ਯਾਰ?
ਯਾਰ ਗਰੀਬਾਂ ਦੀਆਂ ਕਹਿੰਦੇ ਹੁੰਦੇ ਨੇ ਬਾਈ, ਗਰੀਬ ਦੀ ਹਾਅ ਮਾਰ ਜਾਂਦੀ ਹੁੰਦੀ ਆ।
ਹਾਂ, ਹੁਣ ਤੂੰ ਐਂ ਦੇਖ ਲੈ, ਹੁਣ ਇੱਥੋਂ ਉਦਾਹਰਨ ਵੀ ਸਿੱਖਣ ਨੂੰ ਵੀ ਮਿਲਦਾ, ਆਪਾਂ ਵੀ ਪੈਸਾ ਪੈਸਾ ਕਰੀ ਜਾਂਦੇ ਆ, ਹੈਂ, ਵੀ ਕੁਛ ਨਹੀਂ ਲੈ ਕੇ ਜਾਣਾ, ਹੈਂ।
ਹੂੰ ਹਾਂ ਹਾਂ ਪੈਸਾ ਪੈਸਾ ਕਰੀ ਜਾਂਦੇ। ਹਾਂ ਕੁਛ ਨਹੀਂ ਲੈ ਕੇ ਜਾਣਾ ਨਾਲ। ਹਾਂ
ਪੰਜਾਹ ਹਜ਼ਾਰ ਕਰੋੜ ਐਂ ਨਹੀਂ ਹੈਗਾ ਵੀ ਉਹਦੇ ਲਈ ਪੈਸਾ ਨਹੀਂ ਹੈਗਾ।
ਹੂੰ ਅੱਛਾ
ਹੁਣ ਜਿਹੜੀ ਮੈਂ ਆਪਾਂ ਅੱਜ ਵੀਡੀਓ ਬਣਾ ਰਹੇ ਆ, ਇਹ ਮੈਂ ਪਰਚੀ ਚੱਕੀ ਬੈਠਾ, ਹੁਣ ਮੈਂ ਥੋੜ੍ਹਾ ਜਿਹਾ ਖੁਸ਼ ਵੀ ਹੋਊਂਗਾ, ਕਿਉਂਕਿ ਜਿਹੜੀ nirmal singh bhango ਦੀ ਕੁੜੀ ਆ ਬਾਈ, ਉਹਦੇ ਮਰਨ ਤੋਂ ਬਾਅਦ ਉਹਨੇ ਬਿਆਨ ਦਿੱਤਾ ਵੀ ਮੈਂ ਕੱਲੇ ਕੱਲੇ ਗਰੀਬਾਂ ਦਾ ਪੈਸਾ ਵਾਪਸ ਕਰੂੰ।
ਹਾਂ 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 ਅੱਛਾ ਅੱਛਾ, ਤਾਈਓ ਤੂੰ ਕਹਿਣਾਗਾ ਵੀ ਪੈਸੇ ਆਪਣੇ ਹੁਣ ਆਉਣਗੇ।
ਬਾਈ ਉਹਨੇ ਦਿਲ ਜਿੱਤ ਲਿਆ। ਆਉਣਗੇ।
ਠੀਕ ਹੈ।
ਹਾਂ, ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਆ ਵੀ ਭਾਈ ਪਰਲ ਕੰਪਨੀ ਵਾਲੇ ਪੈਸੇ ਤੁਹਾਡੇ ਹੁਣ ਜਲਦੀ ਆਉਣਗੇ।
ਹਾਂ ਜਿਹੜੇ ਜਿਹੜੇ ਮਰੇ ਵੇ ਨੇ ਯਾਰ, ਉਹਨੇ ਦੇਖ ਤੇਰਾ ਕਿੰਨੀ ਖੁਸ਼ੀ ਹੋ ਗਰੀਬ ਬੰਦਿਆਂ ਨੂੰ ਜਿਹਨੇ ਬਾਈ ਦਿਹਾੜੀਆਂ ਕਰਕੇ ਭਰੇ ਨੇ, ਉਹਨਾਂ ਨੂੰ ਕਿੰਨੀ ਖੁਸ਼ੀ ਹੋ।
ਹਾਂ, ਹੋਰ ਯਾਰ ਬਾਈ ਹੁਣ ਨੂੰ ਤਾਂ ਦੇਖ ਲਾ, ਜਿਹੜੇ ਜਿਨ੍ਹਾਂ ਨੇ ਉਹਨਾਂ ਟਾਈਮਾਂ 'ਚ ਚਾਲੀ ਹਜ਼ਾਰ ਵੀ ਲਾਇਆ ਹੁੰਦਾ, ਜੇ ਉਹ ਆਪਣੀ ਜਿਹੜੀ ਸਰਕਾਰੀ ਬੀਮਾ ਕੰਪਨੀ ਆ, ਆਪਣੇ ਆਹ ਡਾਕ ਘਰ ਵਾਲੇ, ਉਹ ਵੀ ਬਾਈ ਹੁਣ ਨੂੰ ਤਾਂ ਦੁੱਗਣੇ ਤਿੱਗਣੇ ਬਣ ਜਾਂਦੇ ਓਏ ਸਰਕਾਰੀ ਡਾਕ ਰਾਹੀਂ।
ਹਾਂ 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 ਬਣ ਜਾਂਦੇ ਆ, ਬਣ ਜਾਂਦੇ ਆ ਵੀਰੇ। ਹਾਂ ਬਣ ਜਾਂਦੇ। ਹਾਂ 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 ਕਿੰਨੇ ਸਾਲ ਹੋ ਗਏ ਹੈ ਨਾ।
ਬਾਈ ਦੇਖ ਲੈ, ਦੇਖ ਲੈ ਹੁਣ ਤੂੰ ਆਹ ਪਰਚੀ ਦਾ ਦੇਖ ਲੈ, ਦੋ ਹਜ਼ਾਰ ਤੇਰਾਂ ਦੀ ਸਾਂਭੀ ਹੋਈ ਆ, ਹਾਲ ਕੀ ਹੋਇਆ ਪਿਆ। ਹੋਰ ਦੀ ਹੋਰ ਆਹ ਪਿੱਛੇ ਨੰਬਰ ਵੀ ਲਿਖ ਕੇ ਦਿੱਤਾ ਜੀ ਪਤੰਦਰਾਂ ਨੇ, ਜਿਹੜੇ ਬਰਨਾਲੇ ਬੈਠੇ ਹੁੰਦੇ ਸੀ, ਵੀ ਸਾਡੇ ਨਾਲ ਕੰਟੈਕਟ ਕਰ ਲਿਓ, ਤੁਹਾਡੇ ਪੈਸੇ ਤਾਂ ਆ ਗਏ।
ਅੱਛਾ ਇਹ ਪੱਕੇ ਨੇ।
ਯਾਰ ਜਦੋਂ ਕੰਪਨੀ ਭੱਜਦੀ ਹੁੰਦੀ ਆ, ਤੈਨੂੰ ਪਤਾ ਫਿਰ ਮਿੱਠੇ ਲਾਰੇ ਹੁੰਦੇ ਨੇ ਲੋਕ।
ਹਾਂ ਮਿੱਠੇ ਲਾਰੇ ਹੁੰਦੇ ਨੇ। ਹਾਂ
ਪਰਲ ਤੋਂ ਬਾਅਦ ਫਿਰ ਕਰਾਉਣ 'ਚ ਵੀ ਫਸੇ ਹੈਂ, ਹੁਣ ਵੀ ਬਾਹਲੀਆਂ ਚੱਲਦੀਆਂ ਨੇ।
ਹਾਂ ਕਰਾਉਣ ਚ ਵੀ ਫਸੇ। ਹਾਂ ਹਾਂ ਮੈਂ ਤੈਨੂੰ ਕਹਿਣ ਲੱਗਿਆ ਸੀ ਪਹਿਲਾਂ, ਚੱਲ ਤੂੰ ਗੱਲ ਕਹੀ ਤੀ ਵੀ ਕਰਾਉਣ ਵਾਲਿਆਂ ਨੇ ਵੀ ਬਹੁਤ ਵੱਡਾ ਫਰਾਡ ਕਰਿਆ ਲੋਕਾਂ ਨੂੰ।
ਹੂੰ ਹੂੰ ਬਾਈ ਯਾਰ ਇਹ ਕੰਪਨੀਆਂ, ਪਰ ਜਿਹੜਾ ਦਿਲ ਜਿੱਤਿਆ ਸੀ ਪਰਲ ਵਾਲਿਆਂ ਨੇ, ਇਹੋ ਜਿਹਾ ਕੋਈ ਸਕੀਮ ਨਹੀਂ ਲਾ ਸਕਦਾ।
ਹਾਂ
ਸਭ ਤੋਂ ਵੱਡਾ ਫਰਾਡ ਕੀਤਾ ਜਿਹਨੇ ਪੰਜਾਹ ਹਜ਼ਾਰ ਕਰੋੜ ਦਾ, ਤੇ ਐਂਡ ਦੇਖ ਲਾ ਉਹਦਾ ਕੀ ਹੁੰਦਾ।
ਅੱਛਾ ਬਾਈ ਐਂ ਹੁੰਦਾਗਾ ਜਿਵੇਂ ਆਪਾਂ ਕਹੇ ਸਿਆਣੇ ਕਹਿੰਦੇ ਨਹੀਂ ਹੁੰਦੇ ਵੀ ਜਿਹੋ ਜਿਹਾ ਬੀਜਾਂਗੇ ਉਹ ਇਹੋ ਜਿਹੀ ਵੱਢਾਂਗੇ, ਉਹ ਇਹੋ ਜਿਹੀ ਵੱਢਾਂਗੇ।
ਹੂੰ ਹਾਂ, ਉਹ ਇਹੋ ਜਿਹੀ ਵੱਢਾਂਗੇ। ਪਰ ਇਹਦੀ ਕੁੜੀ ਨੇ ਬਾਈ ਵਧੀਆ ਕਰਤਾ ਜਿਹੜਾ ਉਹਨੇ ਆ ਬਿਆਨ ਦੇ ਕੇ ਵੀ ਮੈਂ ਪੈਸੇ ਕੱਲੇ ਕੱਲੇ ਦੇ ਮੋੜੂ।
ਹਾਂ ਹਾਂ ਬਾਈ ਜੇ ਉਹ ਕੁੜੀ ਪੈਸੇ ਮੋੜ ਜੂ ਨਾ, ਕੁੜੀ ਦਾ ਨਾਂ ਰਹਿ ਜੂ, ਕੁੜੀ ਦਾ ਨਾਂ ਰਹਿ ਜੂ।
ਹੂੰ ਰਹਿ ਜੂ, ਲੋਕ ਅਸੀਸਾਂ ਵੀ ਦੇਣਗੇ ਉਹਨੂੰ।
ਸੀਸਾਂ ਵੀ ਦੇਣਗੇ, ਸੀਸਾਂ ਤਾਂ ਦੇਣਗੇ harinder।
ਤੇ ਹਾਂ
ਜਿਵੇਂ ਹੁਣ ਮੇਰੇ ਵਰਗੇ ਦੇ ਮੰਨ ਕੇ ਚੱਲ ਵੀ ਦਿਹਾੜੀ ਕਰਕੇ ਪੈਸੇ ਭਰੇ ਵੇ ਨੇ, ਡੇਢ ਸੌ ਰੁਪਏ ਤੋਂ ਦਿਹਾੜੀ ਸੀ, ਸੌ ਰੁਪਿਆ।
ਓਏ ਓਹੋ, ਮੇਰੀ ਗੱਲ ਸੁਣ, ਦਿਹਾੜੀ ਵਾਲਾ ਚੱਲ ਬਾਹਰ ਕਰਿਆ ਆਉਂਦਾ, ਹੁਣ ਆਪਾਂ ਜ਼ਿਮੀਂਦਾਰ ਆ, ਆਪਾਂ ਆਪਦੇ ਖੇਤ 'ਚ ਦਿਹਾੜੀ ਕਰੀ ਜਾਂਦੇ ਆ, ਪੈਸੇ ਤਾਂ ਵੀਰੇ, ਹਾਂ ਪੈਸੇ ਤਾਂ ਆਪਣੇ ਵੀ ਨੇ, ਠੀਕ ਆ।
ਹੂੰ ਹਾਂ ਹਾਂ ਦਿਹਾੜੀ ਵੀ ਆ ਯਾਰ, ਹੈ ਤਾਂ ਵੀਰੇ ਦਿਹਾੜੀ ਵੀ ਆ, ਹਰੇਕ ਦੀ ਦਿਹਾੜੀ ਆ। ਹਾਂ ਪੈਸੇ ਤਾਂ ਆਪਣੇ ਵੀ ਨੇ। ਉਹੀ ਤਾਂ ਮੈਂ ਤੈਨੂੰ ਕਿਹਾਗਾ ਵੀ ਜਿਹੜੇ ਛੋਟੇ ਜ਼ਿਮੀਂਦਾਰ ਨੇ ਦਿਹਾੜੀ ਆ, ਜਿਹਦੇ ਕੋਲ ਦਸ ਵੀਹ ਕਿੱਲੇ ਆ ਬਾਈ, ਚਲੋ ਵਧੀਆ ਰੋਟੀ ਖਾਈ ਜਾਂਦੇ ਹਨਾ।
ਹਾਂ, ਤੇ ਬਸ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਪਰਲ ਵਾਲੇ ਕੰਪਨੀ ਵਾਲੇ ਪੈਸੇ ਭਾਈ ਤੁਹਾਡੇ ਡੁੱਬੇ ਨਹੀਂ ਹਜੇ, ਉਹਦੀ ਕੁੜੀ ਨੇ ਬਿਆਨ ਦਿੱਤਾ, ਪੈਸੇ ਮਿਲ ਜਾਣਗੇ।
ਹੂੰ ਹੂੰ।